ਤੇ ਸਾਨੂੰ ਨਹੀਂ ਪਤਾ ਕਿਹਦੀ ਪਰਮਿਸ਼ਨ ਦੇ ਨਾਲ ਇਹ ਠੇਕਾ ਖੋਲ੍ਹ ਰਹੇ ਨੇ। ਸਾਰਾ ਰਿਹਾਇਸ਼ੀ ਇਲਾਕਾ ਹੈ, ਸਾਰੇ ਮੈਂਬਰ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ।
ਹਰ ਸਾਲ
ਇਹ ਜਗ੍ਹਾ
ਮਤਲਬ ਲੰਗਰ ਲੱਗਦੇ ਨੇ, ਹਰ ਸਾਲ ਕੀਰਤਨ ਦਰਬਾਰ ਹੁੰਦਾ ਹੈ ਹਰ ਸਾਲ।
ਹੁਣ ਅਸੀਂ ਆ ਕੇ ਪੁੱਛਿਆ, ਕੋਈ permission
ਸਾਨੂੰ ਜਦੋਂ ਪਤਾ ਲੱਗਿਆ ਵੀ ਪਰਮਿਸ਼ਨ ਲਈ ਹੈ, ਉਹ ਕਹਿੰਦੇ ਅਸੀਂ ਪਰਮਿਸ਼ਨ ਤੋਂ ਬਿਨਾਂ ਹੀ ਖੋਲ ਰਹੇ ਹਾਂ।
ਇਹ ਦੁਕਾਨ ਕਿਹਦੀ ਹੈ? ਜਿਹੜੀ ਦੁਕਾਨ ਕਿਹਦੀ ਹੈ ਜਿੱਥੇ ਖੋਲ ਰਹੇ?
ਇਹ ਵਿੱਕੀ ਨਾਮ ਆ ਜਿਹਨੇ ਕਿਰਾਏ ਤੇ ਦਿੱਤੀ ਆ।
ਫਿਰ ਉਹਨਾਂ ਨੂੰ ਬੁਲਾਇਆ ਤੁਸੀਂ ਜਿਹਦੀ ਦੁਕਾਨ ਹੈ?
ਫੋਨ ਤੇ ਹੁਣੇ ਗੱਲ ਹੋਈ ਆ, ਸਗੋਂ ਮਹਿੰਗਾ ਵੀਰ ਜੀ ਦੀ ਵੀ ਗੱਲ ਹੋਈ ਆ। ਉਹਨੇ ਕਿਹਾ ਵੀ ਮੈਂ ਚਲੋ ਸੋਚਦਾ ਇਸ ਬਾਰੇ ਹਨਾ, ਵੀ ਮੈਂ ਇਹਨੂੰ ਹੋ ਸਕਦਾ ਕਿ ਕਿ ਵਧੀਆ ਜੇ ਖੋਲਣੀ ਆ ਕਿਸੇ ਵਧੀਆ ਬੰਦੇ ਨੂੰ ਦਿਓ, ਕੋਈ ਚੰਗੀ ਦੁਕਾਨ ਖੋਲੋ, ਚਾਹੇ ਹਨਾ ਰੈਂਟ ਤੇ ਜ਼ਰੂਰ ਦਿਓ, ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ। ਸਾਡੇ ਤਾਂ ਪਹਿਲਾਂ ਹੀ ਇੰਨਾ ਗੰਦ ਪਿਆ ਹੋਇਆ ਹੈ ਕਿ ਲੋਕ ਬੈਠਦੇ ਨੇ ਰੋਡਾਂ ਦੇ ਉੱਪਰ ਆ ਆ ਕੇ ਕਿ ਦਾਰੂ ਪੀਂਦੇ ਨੇ, ਨਸ਼ਾ ਕਰਦੇ ਨੇ। ਕਿ ਮੈਂ ਪਰਸੋਂ
ਇਹ ਗਰਾਊਂਡ 'ਚ ਬੈਠਦੇ ਜੀ।
ਸਰ, ਕੀ ਨਾਮ ਹੈ?
ਮੈਂ ਰਿਟਾਇਰਡ ਇੰਸਪੈਕਟਰ ਮਹਿੰਗਾ ਸਿੰਘ।
ਸਰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਇਹ ਸਾਡਾ ਦੋ ਸਾਰੀ ਕਲੋਨੀਆਂ ਰਿਹਾਇਸ਼ੀ ਕਲੋਨੀਆਂ ਨੇ, ਰਿਹਾਇਸ਼ੀ ਇਲਾਕਾ ਹੈ। ਸਾਡੀਆਂ ਧੀਆਂ ਭੈਣਾਂ ਸਵੇਰੇ ਸਕੂਲ ਜਾਂਦੇ, ਸ਼ਾਮ ਨੂੰ ਆਉਂਦੀਆਂ ਨੇ। ਸਾਡੀਆਂ ਭੈਣਾਂ ਬਾਜ਼ਾਰ ਜਾਂਦੀਆਂ ਨੇ ਪੈਦਲ, ਸ਼ਹਿਰ ਨੇੜੇ ਹੋਣ ਸਾਰੇ ਲੋਕ ਪੈਦਲ ਹੀ ਜਾਂਦੇ ਨੇ। ਜਿਹੜਾ ਇੱਕ ਦੋ ਗਰਾਊਂਡ ਨੇ ਪਿੱਛੇ ਗਰਾਊਂਡ ਸ੍ਰੀ ਗੁਰੂ ਰਾਮ ਅਮਰਦਾਸ ਜੀ ਦਾ ਸਾਲ ਬਾਅਦ ਸਤਸੰਗ ਹੁੰਦਾ ਹੈ, 3 ਦਿਨ ਸਤਸੰਗ ਹੁੰਦਾ ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ। ਇੱਧਰ ਸਾਹਿਬਜ਼ਾਦਿਆਂ ਦੇ ਲੰਗਰ ਲੱਗਦੇ ਨੇ, ਜਿਹੜਾ ਹੁਣ ਸ਼ਹੀਦੀ ਗੁਰਪੁਰਬ ਹੁੰਦੇ ਨੇ, 10-20 ਦਿਨ ਲੰਗਰ ਚੱਲਦੇ ਨੇ, ਦੋਨਾਂ ਗਰਾਊਂਡ ਲੰਗਰ ਚੱਲਦੇ ਨੇ। ਰਿਹਾਇਸ਼ੀ ਇਲਾਕੇ ਹੈਗੇ ਨੇ ਸਾਡੇ। ਅਸੀਂ ਪਹਿਲਾਂ ਵੀ ਇੱਥੋਂ ਰੇਹੜੀਆਂ ਚੁਕਾਈਆਂ ਪਿਛਲੀ ਵਾਰੀ ਪੰਚਾਇਤ ਨੇ ਇਕੱਠੇ ਹੋ ਕੇ ਵੀ ਇਹ ਰੇਹੜੀਆਂ ਇੱਥੇ ਨਹੀਂ ਲੱਗਣੀਆਂ, ਕਿਉਂਕਿ ਸਾਡੀ ਧੀਆਂ ਭੈਣਾਂ ਨੇ ਇੱਥੇ ਮੁੰਡੇ ਖੜ੍ਹਦੇ ਨੇ ਅਤੇ ਮਜ਼ਾਕ ਬੜਾ ਕੁਛ ਹੁੰਦਾ ਜੀ। ਅਸੀਂ ਬੇਨਤੀ ਤੇ ਠੇਕਾ ਨਹੀਂ ਖੁੱਲ੍ਹਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕਾ ਨਹੀਂ ਹੋਣਾ ਚਾਹੀਦਾ, ਜੋ ਮਰਜ਼ੀ ਹੋ ਜੇ ਬਸ।
ਹਾਂ, ਜਰਨੈਲ ਸਿੰਘ ਹੈ।
ਕਲੋਨੀ ਹੈ ਜੀ?
ਇਹ ਗੁਰੂ ਅੰਗਦ ਦੇਵ ਕਲੋਨੀ ਹੈ।
ਤੇ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬਿਲਕੁਲ ਵਿਰੋਧ ਕਰਾਂਗੇ। ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇਹੜੀਆਂ ਲੱਗਦੀਆਂ ਸੀ ਸਾਰੀਆਂ, ਕੋਈ ਪਕੌੜਿਆਂ ਦੀ ਲਾਉਂਦਾ ਸੀ, ਕੋਈ ਕੁਛ ਲਾਉਂਦਾ ਸੀ। ਮੇਰਾ ਮੁੰਡਾ ਇੱਧਰੋਂ ਆਇਆ ਅੰਮ੍ਰਿਤਸਰ ਵੱਲੋਂ ਨੋਵਾ ਲੈ ਕੇ, ਉਹ ਪਿਸ਼ਾਬ ਕਰਨ ਲੱਗਿਆ, ਨਸ਼ੇੜੀਆਂ ਨੇ ਇੱਥੇ ਉਹਦਾ ਸਿਰ ਪਾੜਤਾ। ਸਾਰੀ ਕਲੋਨੀ ਨੂੰ ਪਤਾ ਹੈ। ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇਹੜੀਆਂ ਬੰਦ ਕਰਵਾਈਆਂ ਨੇ।
ਰੇਹੜੀਆਂ ਕਿੰਨੇ ਚੁਕਵਾਈਆਂ?
ਹਾਂਜੀ, ਰੇਹੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਵਾਈਆਂ ਸੀ। ਬੜਾ ਜ਼ੋਰ ਲਾ ਕੇ ਰੇਹੜੀਆਂ ਚੁਕਵਾਈਆਂ, ਰੇਹੜੀਆਂ ਕੋਈ ਚੁੱਕਦਾ ਹੀ ਨਹੀਂ ਸੀ।
ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਠੀਕ ਹੈ, ਇਸ ਕਰਕੇ ਅਸੀਂ ਸਾਨੂੰ ਧਰਨਾ ਲਾਉਣਾ ਪਵੇ, ਸਾਨੂੰ ਕੁਝ ਵੀ ਕਰਨਾ ਪਵੇ, ਆਪਣੀਆਂ ਜਾਨਾਂ ਵੀ ਦੇਣੀਆਂ ਪੈਣ, ਅਸੀਂ ਠੇਕਾ ਨਹੀਂ ਖੋਲਣ ਦਿਆਂਗੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਮਾਨ ਸਿੰਘ ਸਰਪੰਚ, ਮੈਂ ਗੁਰੂ ਅੰਗਦ ਦੇਵ ਕਲੋਨੀ ਤੋਂ।
ਸਰ, ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲ ਰਿਹਾ ਜੀ, ਉਹਦੇ ਬਾਰੇ?
ਇਹ ਸਾਨੂੰ ਤਾਂ ਪਤਾ ਹੀ ਨਹੀਂ ਹੈ। ਮੈਂ ਇੱਥੋਂ 10 ਕੁ ਵਜੇ ਲੰਘ ਕੇ ਗਿਆ, ਕੋਈ ਠੇਕਾ ਨਹੀਂ ਸੀ ਖੁੱਲਿਆ ਹੈਗਾ। ਮੈਂ ਤਾਂ ਬਾਹਰ ਕਰਾਲੀ ਗਿਆ ਸੀਗਾ, ਮੈਨੂੰ ਫੋਨ ਆਇਆ ਕੋਈ 1:30 ਵਜੇ, 1:30, 2 ਵਜੇ ਫੋਨ ਆਇਆ ਮੈਨੂੰ। ਸਾਡੇ ਪੰਚਾਇਤ ਮੈਂਬਰ ਕੁਲਵੰਤ ਸਿੰਘ ਨੇ ਦੱਸਿਆ ਵੀ ਇੱਥੇ ਠੇਕਾ ਖੁੱਲ੍ਹ ਗਿਆ। ਮੈਂ ਕਿਹਾ ਇੱਥੇ ਠੇਕਾ ਖੁੱਲ੍ਹਣ ਦਾ ਕੋਈ ਮਤਲਬ ਨਹੀਂ, ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ 3 ਦਿਨ ਦੀਵਾਨ ਚੱਲਦੇ ਆ, ਇੱਕ ਮਹੀਨੇ ਤੱਕ ਫਿਰ ਇੱਥੇ ਪ੍ਰੋਗਰਾਮ ਚੱਲਣੇ ਨੇ। ਇੱਥੇ ਤਾਂ ਹਰੇਕ ਤਰ੍ਹਾਂ ਦੇ ਸਮਾਗਮ ਹੁੰਦੇ ਹਨ, ਹਰੇਕ ਤਰ੍ਹਾਂ ਦੇ ਇੱਥੇ ਧਾਰਮਿਕ ਪ੍ਰੋਗਰਾਮ, ਕਿਤੇ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ, ਕਿਸੇ ਦਾ ਖੁਸ਼ੀ ਦਾ, ਜੋ ਵੀ ਹੁੰਦਾ, ਇੱਥੇ ਸਾਰੇ ਪ੍ਰੋਗਰਾਮ ਹੁੰਦੇ ਹਨ।
ਅਸੀਂ ਇੱਥੇ ਠੇਕਾ ਬਿਲਕੁਲ ਨਹੀਂ। ਅਸੀਂ ਤਾਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚਾਰਜ ਨੂੰ ਨਿਸ਼ਾਨ ਸਿੰਘ ਨੂੰ ਪਤਾ ਹੀ ਹੈ, ਇੱਥੇ ਪੁਲਿਸ ਵਾਲਿਆਂ ਦੇ ਗੇੜੇ ਲਵਾ ਕੇ ਇੱਥੇ ਇੰਨੇ ਲੋਕੀ ਇੱਥੇ ਨਸ਼ੇੜੀ ਫਿਰਦੇ ਹਨ। ਜੇ ਆਹ ਠੇਕਾ ਖੁੱਲ੍ਹੀ ਇੱਥੇ ਤਾਂ ਹੋਰ ਬਿਲਕੁਲ ਹੀ ਨਸ਼ੇੜੀ, ਫਿਰ ਤਾਂ ਅਸੀਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ। ਅਸੀਂ ਇੱਥੇ ਹਰ ਰੋਜ਼ ਹਫ਼ਤੇ 'ਚ 2-3 ਵਾਰ ਪੁਲਿਸ ਵਾਲਿਆਂ ਦੇ ਨਿਸ਼ਾਨ ਸਿੰਘ ਇੰਚਾਰਜ ਸਾਹਿਬ ਨੇ ਸਾਡੇ, ਉਹਨਾਂ ਨੇ ਪੁਲਿਸ ਪਾਰਟੀ ਬੁਲਾ ਕੇ ਇੱਥੇ ਗੇੜੇ ਲਵਾਉਂਦੇ ਹਨ, ਨਸ਼ੇੜੀਆਂ ਨੂੰ ਭਜਾਉਂਦੇ ਆ ਇੱਥੋਂ। ਅਸੀਂ ਤਾਂ ਇੱਥੇ ਰੋਜ਼ ਕਲੋਨੀ 'ਚ ਮੀਟਿੰਗਾਂ ਕਰਦੇ ਹਾਂ। ਜੇ ਇਹੀ ਠੇਕਾ ਇੱਥੇ ਖੁੱਲ੍ਹਣ ਲੱਗ ਗਿਆ ਫਿਰ ਕਿੱਦਾਂ ਹੋਊਗਾ? ਅਸੀਂ ਨਹੀਂ ਖੁੱਲ੍ਹਣ ਦਿਆਂਗੇ ਬਿਲਕੁਲ ਵੀ। ਇਹ ਤਾਂ ਬਿਲਕੁਲ ਗਲਤ ਹੈ ਜੀ, ਇਹ ਤਾਂ ਬਿਲਕੁਲ ਸ਼ਰਮ ਗਲਤ ਹੈ। ਸਾਡੇ ਕਲੋਨੀਆਂ ਦੇ ਇੱਥੇ ਅਸੀਂ ਤਾਂ ਇੱਥੇ ਕੋਈ ਰੇਹੜੀ ਨਹੀਂ ਖੜਨ ਦਿੰਦੇ ਹੈਗੇ, 2 ਨੰਬਰ ਵਾਲੀ ਚਿਕਨ ਵਾਲੀ ਰੇਹੜੀ ਨਹੀਂ ਖੜਨ ਦਿੰਦੇ।
ਦੁਕਾਨ ਹੈ ਜੋ ਠੇਕੇਦਾਰ ਨੂੰ ਕਿਰਾਏ ਤੇ ਦੇ ਰਿਹਾ, ਉਸ ਨੂੰ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਨਹੀਂ, ਉਹਨੂੰ ਨਹੀਂ ਹੋ ਗਿਆ ਸੰਪਰਕ।
ਹਜੇ ਪਤਾ ਹੀ ਹੁਣ ਲੱਗਿਆ।
ਸਾਡੇ ਮੁਲਾਜ਼ਮ ਨੇ ਮਹਿੰਗਾ ਸਿੰਘ ਜੀ ਰਿਟਾਇਰਮੈਂਟ, SHO retirement ਨੇ, ਉਹਨਾਂ ਨੂੰ ਫੋਨ ਕੀਤਾ ਹੈ। ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ, ਉਹਨੂੰ ਅਜੇ ਸਾਨੂੰ ਕੋਈ ਇੰਨੀ ਇਨਫੋਰਮੇਸ਼ਨ ਨਹੀਂ ਮਿਲੀ ਹੈਗੀ। ਉਹਨੂੰ ਵੀ ਬੁਲਾਉਂਦੇ ਆ।
ਅਗਰ ਠੇਕਾ ਇਹ ਦੁਬਾਰਾ ਖੁੱਲਿਆ, ਬੰਦ ਨਹੀਂ ਹੋਇਆ ਤਾਂ
ਸਾਡੀ ਸੁਣਵਾਈ ਨਹੀਂ ਹੁੰਦੀ ਤਾਂ
ਫਿਰ ਤਾਂ ਜੀ ਜੋ ਵੀ ਹੋਇਆ ਸਾਨੂੰ ਧਰਨਾ ਦਿਆ, ਜੋ ਮਰਜ਼ੀ ਕਰਨਾ ਪਿਆ, ਅਸੀਂ ਸੋ ਉਹੀ ਅਸੀਂ ਕਰਨ ਨੂੰ ਤਿਆਰ ਹਾਂ।
ਲਓ ਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸਤਨਾਮ ਸਿੰਘ ਹੈ, ਮੈਂ ਇਸ ਕਲੋਨੀ ਦਾ ਵਾਸੀ ਹਾਂ ਤੇ ਮੈਨੂੰ ਵੀ ਮਾਨ ਸਾਹਿਬ ਦਾ ਫੋਨ ਆਇਆ ਹੁਣੇ, ਮੈਂ ਵੀ ਹੁਣੇ ਸ਼ੋਪ ਤੋਂ ਹੀ ਆਇਆ ਤੇ ਇਸ ਕਲੋਨੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲ੍ਹਣ ਲੱਗਿਆ, ਬਟ ਇਹ ਠੇਕਾ ਇੱਥੇ ਨਹੀਂ ਖੁੱਲ੍ਹਿਆ ਜਾਊਗਾ। ਜੇ ਸਾਡੀ ਸਰਕਾਰ ਨਹੀਂ ਸੁਣੂਗੀ, ਅਸੀਂ ਇੱਥੇ ਧਰਨਾ ਵੀ ਲਾਉਂਗੇ। ਠੀਕ ਹੈ ਜੀ, ਸਾਡੀ ਇੱਥੇ ਧਰਨਾ ਵੀ ਲੱਗੂਗਾ। ਸਾਡੀ ਤਾਂ ਕਲੋਨੀ ਅੱਗੇ ਹੀ ਇੰਨੀ ਬਦਨਾਮ ਹੈ, ਨਸ਼ੇੜੀ ਸਾਡੇ ਇੱਥੇ ਰੋਜ਼ ਪੈਂਦੇ ਆ ਰਾਤ ਨੂੰ। ਕਿਹਨੂੰ ਕਿਹਨੂੰ ਅਸੀਂ ਭਜਾਈਏ, ਕਿਹਨੂੰ ਕਿਹਨੂੰ ਨਾ ਭਜਾਈਏ। ਸਾਡੇ ਤਾਂ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ, ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ। ਅਸੀਂ ਹੱਥ ਜੋੜ ਜੋੜ ਬਹਿ ਗਏ। ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ, ਸਰਪੰਚ ਸਾਹਿਬ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟੋ ਖੋਹਾਂ ਵੀ ਸਾਡੇ ਇੱਥੇ ਵੀ ਸਟਾਰਟ ਹੁੰਦੀਆਂ ਨੇ। ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਉਹ ਹਾਲ ਮਾੜਾ ਕਰਿਆ ਹੋਇਆ ਕਿ ਸਾਨੂੰ ਅਸੀਂ ਕੁਛ ਬੋਲ ਨਹੀਂ ਸਕਦੇ ਹੈਗੇ। ਬਟ ਜੇ ਹੁਣ ਇਹ ਠੇਕਾ ਵੀ ਖੁੱਲ੍ਹ ਗਿਆ ਤਾਂ ਇੱਥੇ ਤਾਂ ਸਾਡੀ ਰਾਤ ਨੂੰ ਜੇ ਧੀਆਂ ਭੈਣਾਂ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਏਗਾ, ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ?
ਨਹੀਂ ਵਜਣ ਦੇਣਾ ਇਹਨਾਂ ਨੇ ਉਦੋਂ ਹੀ।
ਮੈਂ ਕਹਿ ਰਿਹਾ ਜੀ, ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ, ਭੋਗਲਾ ਰੋਡ ਵਾਲਾ ਠੇਕਾ ਹੈ, ਤਾਂ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਤਾਂ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ, ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ। ਸਰਪੰਚ ਸਾਹਿਬ ਸਾਹਮਣੇ ਖੜੇ ਨੇ, ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ। ਅਸੀਂ ਭੰਨ ਤੋੜ ਵੀ ਕਰਾਂਗੇ, ਠੀਕ ਹੈ? ਨਹੀਂ, ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦਿਆਂਗੇ।
ਠੇਕੇਦਾਰਾਂ ਨੂੰ ਅੱਜ ਕੋਈ ਠੇਕਾ ਖੋਲ੍ਹਿਆ ਗਿਆ ਸੀ ਇੱਥੇ, ਇਹਦੇ ਬਾਰੇ ਕੋਈ ਹਲੇ ਜਾਣਕਾਰੀ ਨਹੀਂ ਦਿੱਤੀ ਸਾਨੂੰ ਉਹਨਾਂ ਨੇ, ਪਰ ਜਿਹੜੀ ਪਬਲਿਕ ਵੱਲੋਂ ਇਹ ਇਤਰਾਜ਼ ਕੀਤਾ ਗਿਆ ਵੀ ਠੇਕਾ ਬੰਦ ਕਰੋ, ਉਹ ਬੰਦ ਕਰਵਾਤਾ ਤੇ ਉਹਨਾਂ ਨੂੰ ਕਹਿਤਾ ਵੀ ਜਿੱਥੇ ਆਪਣਾ ਤੁਹਾਡਾ ਬੰਦ ਲੱਗੇਗਾ ਉੱਥੇ ਆਪਣਾ ਠੇਕਾ ਖੋਲ੍ਹੋ। ਪਰਮਿਸ਼ਨ ਕਹਿ ਤਾਂ ਠੇਕੇਦਾਰ ਨੂੰ ਲੈ ਕੇ ਆਓ, ਜੇ ਤੁਹਾਡੇ ਕੋਲ ਹੈਗੀ ਠੀਕ ਹੈ, ਉਹਨੂੰ ਚੱਕੋ ਠੇਕੇ। ਨਹੀਂ, ਕਲੋਨੀ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਵੀ ਠੇਕਾ ਨਹੀਂ ਖੁੱਲ੍ਹਦਾ।